Khadoor Sahib ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ manjindr singh lalpura ਨੂੰ ਅੱਜ ਅਦਾਲਤ ਨੇ ਗ੍ਰਿਫਤਾਰ ਕਰਵਾ ਲਿਆ ਹੈ। ਜੀ ਹਾਂ, manjindr singh lalpura ਖਿਲਾਫ ਪਿਛਲੇ 12 ਸਾਲਾਂ ਤੋਂ ਚੱਲ ਰਿਹਾ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ। manjindr singh lalpura ਦੇ ਨਾਲ 7 ਹੋਰ ਜਿਹੜੇ ਨਾਮਜ਼ਦ ਸੀਗੇ ਨੌਜਵਾਨ, ਉਹਨਾਂ ਨੂੰ ਵੀ ਦੋਸ਼ੀ ਕਰਾਰ ਕਰ ਦਿੱਤਾ ਹੈ ਤੇ 12 ਤਰੀਕ ਨੂੰ ਸਜ਼ਾ ਸੁਣਾਈ ਜਾਣੀ ਹੈ, ਯਾਨੀ ਕਿ ਕੁਝ 2 ਦਿਨ ਬਾਅਦ ਹੀ 12 ਤਰੀਕ ਨੂੰ ਸਜ਼ਾ ਸੁਣਾਈ ਜਾਣੀ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹ ਮਾਮਲਾ ਹੈ ਕੀ। ਅਕਸਰ ਜਿਸ ਮਾਮਲੇ ਦੇ ਵਿੱਚ ਮੌਜੂਦਾ ਵਿਧਾਇਕ ਜਿਹੜੇ ਗ੍ਰਿਫਤਾਰ ਹੋਏ ਨੇ manjindr lalpura, ਉਹ 2013 ਦਾ ਮਾਮਲਾ ਹੈ। 2013 ਦੇ ਵਿੱਚ ਮਾਰਚ ਦੇ ਮਹੀਨੇ 'ਚ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜੋ ਤੁਸੀਂ ਹੁਣ ਤਸਵੀਰ ਵੇਖ ਰਹੇ ਹੋ। ਇਹ ਤਸਵੀਰ 2013 ਦੀ ਹੈ, ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਇੱਕ ਪਰਿਵਾਰ ਨੂੰ ਕੁੱਟਿਆ ਗਿਆ ਸੀਗਾ। ਉਸ ਵੇਲੇ ਸੋਸ਼ਲ ਮੀਡੀਆ ਘੱਟ ਹੁੰਦਾ ਸੀਗਾ, ਇੰਟਰਨੈਟ ਘੱਟ ਹੁੰਦਾ ਸੀਗਾ, ਤਾਂ ਇਹ ਟੀਵੀ ਚੈਨਲਾਂ ਦੀ ਕਵਰੇਜ ਦੇ ਵਿੱਚ ਇਹ ਆਇਆ। ਇੱਕ 12 ਸੈਕਿੰਡ ਦੀ ਵੀਡੀਓ ਬਣੀ, ਜਿਸ ਦੇ ਵਿੱਚ ਇੱਕ ਮੈਰਿਜ ਪੈਲਸ ਦੇ ਬਾਹਰ ਇੱਕ ਲੜਕੀ ਨੂੰ ਛੇੜਨ ਦੇ ਇਲਜ਼ਾਮ ਲੱਗੇ ਟੈਕਸੀ ਡਰਾਈਵਰਾਂ ਦੇ ਉੱਤੇ, ਤੇ ਉਹਨਾਂ ਟੈਕਸੀ ਡਰਾਈਵਰਾਂ ਦੇ ਵਿੱਚੋਂ ਇੱਕ ਟੈਕਸੀ ਡਰਾਈਵਰ ਸੀ manjindr singh lalpura। ਉਸ ਵੇਲੇ ਜੋ ਹੁਣ ਮੌਜੂਦਾ ਵਿਧਾਇਕ ਨੇ, ਉਸ ਵੇਲੇ ਉਹ ਟੈਕਸੀ ਚਲਾਉਣ ਦਾ ਕੰਮ ਕਰਦੇ ਸੀਗੇ ਤੇ ਲੜਕੀ ਵੱਲੋਂ ਇਲਜ਼ਾਮ ਲਗਾਏ ਗਏ ਕਿ ਟੈਕਸੀ ਡਰਾਈਵਰਾਂ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਉਹਨਾਂ ਨੇ ਜਦੋਂ ਉਸ ਦਾ ਵਿਰੋਧ ਕੀਤਾ ਤੇ ਟੈਕਸੀ ਡਰਾਈਵਰਾਂ ਵੱਲੋਂ ਲੜਕੀ ਦੇ ਪਰਿਵਾਰ ਦੀ ਤੇ ਲੜਕੀ ਦੀ ਕੁੱਟਮਾਰ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਆਈ ਤਾਂ ਪੁਲਿਸ ਨੇ ਵੀ ਉਸ ਲੜਕੀ ਦੇ ਥੱਪੜ ਮਾਰੇ, ਡੰਡੇ ਮਾਰੇ ਤੇ ਉਸਦੇ ਪਿਤਾ ਨੂੰ ਵੀ ਕੁੱਟ ਦਿੱਤਾ। ਆ ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਸਿਰਫ ਪੁਲਿਸ ਮੁਲਾਜ਼ਮ ਦਿਖਾਈ ਦੇ ਰਹੇ ਨੇ। ਤਾਂ ਇਹ ਵੀਡੀਓ ਲਗਾਤਾਰ ਟੀਵੀ ਚੈਨਲਾਂ ਤੇ ਉਸ ਵੇਲੇ ਚੱਲੀ, ਅਖਬਾਰਾਂ ਦੇ ਵਿੱਚ ਆਈ ਤੇ ਹੌਲੀ-ਹੌਲੀ ਜਦੋਂ 2014, 15, 16 ਬੀਤਿਆ ਤਾਂ ਜਦੋਂ ਜੀਓ ਆਇਆ ਜਾਂ ਕਹਿ ਲਓ ਕਿ ਜਦੋਂ 4G internet ਆਇਆ ਤੇ ਉਦੋਂ ਸੋਸ਼ਲ ਮੀਡੀਆ ਹੋਰ ਬੂਸਟ ਹੋਇਆ, ਤੇ ਉਦੋਂ ਫਿਰ ਦੁਬਾਰਾ ਤੇ ਵੀਡੀਓ ਵਾਇਰਲ ਹੋਣੀ ਸ਼ੁਰੂ ਹੋ ਗਈ। ਤਾਂ ਇਸ ਦੇ ਵਿੱਚ ਅਦਾਲਤ ਨੇ ਸੂ ਮੋਟੋ ਲਿਆ ਸੀਗਾ ਕਿ ਇੱਕ ਦਲਿਤ ਪਰਿਵਾਰ ਤੋਂ ਆਉਂਦੀ ਲੜਕੀ ਦੇ ਨਾਲ ਸ਼ਰੇਰਾਹ ਇਸ ਤਰ੍ਹਾਂ ਦੀਆਂ ਹਰਕਤਾਂ ਹੋਈਆਂ, ਉਹਨੂੰ ਕੁੱਟਿਆ ਮਾਰਿਆ ਗਿਆ ਤੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ ਗਈ। ਤਾਂ ਉਦੋਂ ਇਹ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ manjindr singh lalpura ਦਾ ਨਾਮ ਸੀਗਾ, ਜਿਸ ਦੇ ਨਾਲ 7 ਹੋਰ ਲੋਕ ਸ਼ਾਮਲ ਸੀ, 7 ਨੌਜਵਾਨ ਹੋਰ ਸ਼ਾਮਲ ਸਨ ਜਿਹੜੇ ਟੈਕਸੀ ਡਰਾਈਵਰ ਹੀ ਸੀਗੇ। ਤੇ ਉਸ ਦੇ ਨਾਲ ਹੀ ਪੁਲਿਸ ਵਾਲਿਆਂ ਦੇ ਉੱਤੇ ਵੀ ਕਹਿ ਲਓ ਕਿ ਕਾਰਵਾਈ ਹੋਈ, ਜਿਸ ਦੇ ਵਿੱਚ 2 ਪੁਲਿਸ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਉਸੇ ਦਿਨ ਹੀ ਸਸਪੈਂਡ ਕਰ ਦਿੱਤਾ ਗਿਆ ਜਦੋਂ ਇਹ ਵੀਡੀਓ ਸਾਹਮਣੇ ਆਈ। ਤੇ ਹੁਣ 2013 ਤੋਂ ਲਗਾਤਾਰ ਆਪਣੇ ਇਨਸਾਫ ਦੀ ਮੰਗ ਕਰਦੀ ਹੋਈ ਜਿਹੜੀ ਲੜਕੀ ਹੈ ਉਹ ਕੇਸ ਲੜ ਰਹੀ ਸੀਗੀ। ਤੇ ਇਸ ਕੇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਸਾਹਮਣੇ ਆਈਆਂ। ਅਦਾਲਤ ਨੇ ਪਰਿਵਾਰ ਨੂੰ ਪੁਲਿਸ ਸੁਰੱਖਿਆ ਮੁਹੱਈਆ ਕਰਵਾਈ ਤੇ ਹੋਰ ਸਾਰੀਆਂ ਚੀਜ਼ਾਂ ਦਾ ਵੀ ਅਦਾਲਤ ਵੱਲੋਂ ਕਹਿ ਲਓ ਕਿ ਸਹੂਲਤ ਦਿੱਤੀ ਗਈ। ਤੇ ਅੱਜ ਇਸ ਕੇਸ ਦੇ ਵਿੱਚ manjindr singh lalpura ਸਮੇਤ 7 ਜਿਹੜੇ ਨੌਜਵਾਨਾਂ ਵੱਲੋਂ ਲੜਕੀ ਦੇ ਨਾਲ ਬਦਸਲੂਕੀ ਕੀਤੀ ਗਈ ਸੀ, ਉਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਤੇ 12 ਤਰੀਕ ਨੂੰ ਹੁਣ ਸਜ਼ਾ ਸੁਣਾਈ ਜਾਣੀ ਹੈ। ਤੇ ਇਹ ਸਾਰਾ ਮਾਮਲਾ ਸੀਗਾ ਕਿ 2013 ਦੇ ਵਿੱਚ ਲੜਕੀ ਨਾਲ ਛੇੜਛਾੜ ਹੁੰਦੀ ਹੈ, ਛੇੜਛਾੜ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਹ ਇੱਕ ਵੀਡੀਓ ਜਿਹੜੀ ਬਣ ਜਾਂਦੀ ਹੈ, ਜੋ ਸੋਰਸ ਬਣ ਜਾਂਦਾ ਹੈ, ਉਸ ਦੇ ਲੈ ਕੇ ਲਗਾਤਾਰ ਹੁਣ 12 ਸਾਲ ਤੋਂ ਜਿਹੜਾ ਕੇਸ ਚੱਲਦਾ ਆ ਰਿਹਾ ਸੀਗਾ, ਉਸ ਦਾ ਨਿਪਟਾਰਾ ਹੋਣ ਵਾਲਾ ਹੈ। ਤੇ ਉਸ ਦੇ ਵਿੱਚ ਹੀ ਅੱਜ ਜਿਹੜਾ ਹੈ ਕਿ ਐਮਐਲਏ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਆਪ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਅਦਾਲਤ ਜਾਣ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ ਐਮਐਲਏ ਦੀਆਂ। ਬੜੀ ਹੀ ਠਾਠ ਬਾਠ ਦੇ ਨਾਲ ਅਦਾਲਤ 'ਚ ਜਾ ਰਹੇ ਨੇ, ਬੜੀ ਹੀ ਟੌਰ ਟੱਪੇ ਦੇ ਨਾਲ ਹੀ ਕਹਿ ਲਓ ਵੀਡੀਓ ਵੀ ਬਣਾਈ ਜਾ ਰਹੀ ਹੈ, ਇੱਕ ਆਪਣਾ ਰੋਬ ਦਿਖਾਇਆ ਜਾ ਰਿਹਾ, ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਇਹ ਅਦਾਲਤ ਹੈ ਤੇ ਅਦਾਲਤ ਦੇ ਵਿੱਚ ਜਦੋਂ ਫੈਸਲਾ ਹੁੰਦਾ ਹੈ ਤੇ ਨਾ ਕੋਈ ਐਮਐਲਏ, ਨਾ ਹੀ ਕੋਈ ਮੁੱਖ ਮੰਤਰੀ, ਨਾ ਹੀ ਕੋਈ ਪ੍ਰਧਾਨ ਮੰਤਰੀ ਉੱਥੇ ਲੈਵਲ ਦਾ ਰਹਿ ਜਾਂਦਾ ਹੈ। ਤੇ ਇਹ ਹੁਣ ਜਿਹੜਾ ਕਹਿ ਲਓ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ manjindr singh lalpura ਤੇ ਸਮੇਤ 7 ਹੋਰ ਨੌਜਵਾਨਾਂ ਨੂੰ। ਤੇ ਹੁਣ 12 ਤਰੀਕ ਨੂੰ ਹੁਣ ਵੇਖਣਾ ਹੋਵੇਗਾ ਕਿ manjindr singh lalpura ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਤੇ ਕਿੰਨੀ ਸਜ਼ਾ ਉਹਨਾਂ ਨੂੰ ਹੁੰਦੀ ਹੈ। ਜੇਕਰ ਸਜ਼ਾ 2 ਸਾਲ ਤੋਂ ਘੱਟ ਹੁੰਦੀ ਹੈ ਤਾਂ ਉਹ ਆਪਣੀ ਜ਼ਮਾਨਤ ਅਰਜ਼ੀ ਅਦਾਲਤ ਦੇ ਵਿੱਚ ਲਗਾ ਸਕਦੇ ਨੇ ਤੇ ਉਹਨਾਂ ਦੀ ਜਿਹੜੀ ਵਿਧਾਇਕੀ ਹੈ ਉਹਦੇ ਤੇ ਵੀ ਕੋਈ ਐਕਸ਼ਨ ਨਹੀਂ ਹੋਵੇਗਾ। ਪਰ ਜੇਕਰ 2 ਸਾਲ ਤੋਂ ਵੱਧ ਜੇ ਸਜ਼ਾ ਹੋ ਜਾਂਦੀ ਹੈ ਤਾਂ ਵਿਧਾਇਕੀ ਖਤਰੇ 'ਚ ਪੈ ਸਕਦੀ ਹੈ, ਅਸਤੀਫਾ ਦੇਣਾ ਪੈ ਸਕਦਾ ਹੈ ਤੇ ਨਾਲ ਹੀ ਵਿਧਾਇਕੀ ਛੱਡਣੀ ਵੀ ਪੈ ਸਕਦੀ ਹੈ ਜੇਕਰ 2 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ 12 ਤਰੀਕ ਨੂੰ ਅਦਾਲਤ ਕੀ ਫੈਸਲਾ ਦਿੰਦੀ ਹੈ। ਪਰ ਵੱਡੀ ਗੱਲ ਇਹ ਆਮ ਆਦਮੀ ਪਾਰਟੀ ਲਈ ਵੀ ਵੱਡਾ ਝਟਕਾ ਕਿ ਜਿਨ੍ਹਾਂ ਨੂੰ ਤੁਸੀਂ ਇਸ ਤਰ੍ਹਾਂ ਦੀਆਂ ਟਿਕਟਾਂ ਦੇ ਕੇ ਉਹਨਾਂ ਨੂੰ ਨਵਾਜਿਆ ਤੇ ਉਹਨਾਂ ਦਾ ਬੈਕਗ੍ਰਾਉਂਡ ਸ਼ਾਇਦ ਤੁਹਾਨੂੰ ਚੈੱਕ ਕਰ ਲੈਣਾ ਚਾਹੀਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਪਿਛਲੀਆਂ ਗਲਤੀਆਂ ਦੇ ਨਾਲ ਆਮ ਆਦਮੀ ਪਾਰਟੀ ਦਾ ਨੁਕਸਾਨ ਕਿੰਨਾ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਹੁਣ ਪਠਾਨ ਮਾਜਰਾ ਵੀ ਭੱਜੇ ਹੋਏ ਨੇ ਤੇ ਪਠਾਨ ਮਾਜਰਾ ਤੇ ਵੀ ਰੇਪ ਦੇ ਇਲਜ਼ਾਮ ਲੱਗ ਚੁੱਕੇ ਨੇ ਉਸ ਤੋਂ ਪਹਿਲਾਂ, ਤੇ ਹੋਰ ਵੀ ਕਈ ਐਮਐਲਏ ਨੇ ਜਿਨ੍ਹਾਂ ਦੇ ਖਿਲਾਫ ਇਸ ਤਰ੍ਹਾਂ ਦੀਆਂ ਗੱਲਾਂ ਆ ਚੁੱਕੀਆਂ ਨੇ ਸਾਹਮਣੇ। ਤੇ ਹੁਣ manjindr singh lalpura ਜੋ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਵਿਵਾਦਾਂ 'ਚ ਰਹੇ, ਜਿਨ੍ਹਾਂ ਦੇ ਆਪਣੇ ਸਾਲੇ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਕਿ ਉਹ ਲਗਾਤਾਰ ਮਾਈਨਿੰਗ ਕਰ ਰਹੇ ਨੇ ਤੇ ਉਸੇ ਕਾਰਨ ਹੀ ਜਿਹੜਾ ਐਸਐਸਪੀ ਚੌਹਾਨ ਸੀ ਉਹਨਾਂ ਨੂੰ ਵੀ ਤਬਾਦਲਾ ਕਰਵਾਉਣਾ ਪਿਆ ਗਿਆ ਸੀ। ਹੁਣ ਇਹੀ ਐਮਐਲਏ ਦਾ ਹੁਣ ਜੋ ਕਹਿ ਲਓ ਕਿ ਦੋਸ਼ੀ ਕਰਾਰ ਅਦਾਲਤ ਵੱਲੋਂ ਕਰ ਦਿੱਤਾ ਗਿਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।